Lucky Dhaba ਕਿੱਥੇ ਆ ਯਾਰ? Lucky Dhaba.
ਬੜੇ ਟਾਈਮ ਬਾਅਦ ਯਾਰ ਦੇਖਿਆ, ਕਿੱਥੇ ਚਲਾ ਗਿਆ ਸੀ?
ਫੋਨ ਬੰਦ ਹੋਣਾ
ਹੋਰ ਸੁਣਾ, ਠੀਕ ਠਾਕ? ਘਰੇ ਠੀਕ ਨੇ ਸਾਰੇ?
ਯਾਰ। ਮੈਂ ਚਲਿਆ ਗਿਆ ਸੀ ਨਾ, ਦਾਖਲ ਸੀਗਾ ਮੈਂ ਹਸਪਤਾਲ 'ਚ।
ਤੇ ਕੀ ਗੱਲ ਹੋ ਗਈ ਸੀਗੀ?
ਬਸ ਯਾਰ, ਮੈਂ ਕੀ ਕਵਾਂ ਤੁਹਾਨੂੰ ਹੁਣ। ਤੇ ਹੋਰ ਬਾਈ, ਕਿੱਦਾਂ, ਠੀਕ ਆ?
ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਬਾਈ, ਵਧੀਆ।
ਤੇ ਫਿਰ ਕਿੱਥੇ ਚਲਾ ਗਿਆ ਸੀਗਾ ਤੂੰ?
ਮੈਂ ਯਾਰ ਜੇ ਮੈਂ ਦਾਖਲ ਸੀਗਾ ਆਪਣੇ ਇੱਥੇ ਹਸਪਤਾਲ 'ਚ।
ਕੀ ਗੱਲ ਹੋ ਗਈ ਸੀ?
ਅਸੀਂ ਤਾਂ ਹਸਪਤਾਲ ਦਾਖਲ ਸੀਗਾ ਪਹਿਲਾਂ ਮੈਂ।
ਅੱਛਾ, ਕੀ ਗੱਲ ਹੋ ਗਈ ਸੀ?
ਕੀ ਦੱਸਾਂ ਤੈਨੂੰ ਯਾਰ, ਦੱਸ ਤੈਨੂੰ। ਤੂੰ ਖੁਦ ਬਸ ਤੂੰ ਸੈਡ ਹੋ ਜਾਣਾ ਸੁਣ ਕੇ ਸਾਰੀ ਚੀਜ਼ ਗੱਲ।
ਮੈਨੂੰ ਦੱਸਤਾ ਸੀ ਕਿ ਹੋਇਆ ਕੀ ਆ।
ਮੈਂ ਯਾਰ ਫੋਨ ਨਵਾਂ ਲੈਣਾ ਸੀਗਾ ਤੇ ਥੋੜਾ ਜਿਹਾ ਤਲਾਕ ਸੀਗਾ, ਕਿਡਨੀ ਵੇਚਣੀ ਸੀ, ਕਿਡਨੀ ਵੇਚਤੀ ਮੈਂ, ਫੋਨ ਨਵਾਂ ਲਿਆ ਸੀਗਾ ਮੈਂ।
ਹਾਂ।
ਕੀ ਹੁੰਦਾ।
ਕਿਡਨੀ ਕਿਉਂ ਵੇਚੀ ਫਿਰ?
ਫੋਨ ਨਵਾਂ ਲਿਆ, ਘਰ ਨੇ ਘਰੋਂ ਘਰੋਂ ਕੱਢਤਾ, ਮੈਂ ਇੱਥੇ ਆ ਕੇ ਬਹਿ ਜਾਣਾ ਬਾਈ ਉਹਨਾਂ ਕੋਲ ਹਨਾ ਬਾਈ, ਇੱਥੇ ਆ ਕੇ ਬਹਿ ਜਾਣਾ ਮੈਂ ਤੁਹਾਡੇ ਕੋਲ। ਮੈਂ ਫੋਨ ਨਵਾਂ ਲੈਣਾ ਸੀਗਾ, ਮੈਂ ਘਰ ਦੇ ਘਰੋਂ ਕੱਢਤਾ, ਘਰ ਦਾ ਪੈਸੇ ਮੰਗੇ ਸੀਗੇ, ਮੈਂ ਘਰ ਦੇ ਘਰੋਂ ਕੱਢਤਾ।
2000 ਰੁਪਇਆ ਆ ਲੈ, 2000 ਰੁਪਇਆ।
ਬਾਬਾ, ਠੀਕ ਆ।
ਇਹ ਕਿੰਨੇ ਹੁੰਦੇ ਆ ਜੀ ਪੈਸੇ?
ਐਚ ਵਿੱਚ ਦਿਹਾੜੀ ਦੇ 5 ਨੂੰ 5-6 ਹਜ਼ਾਰ ਰੁਪਇਆ ਆ ਹੀ ਜਾਂਦਾ ਵਾ ਵੀਰੇ।
ਬਸ ਠੀਕ ਆ, ਮੈਂ ਲੈ ਕੇ ਚੱਲਿਆ।
ਮੇਰੇ ਉਹ ਇੱਕ ਤਾਂ ਕੱਲੀ ਬੁੜੀ ਬੋਲਦੀ ਆ, ਖਾਤੇ ਦੇ ਪੈਸੇ ਆਉਂਦੇ ਆ। Okay bye.
ਅੱਛਾ, ਚੁੱਪ ਰਹੋ ਹੁਣ। ਗਾਇਸ, ਇਹ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਦਾ ਨਾਮ ਹੈਗਾ ਗੁਰਪ੍ਰੀਤ ਰੰਧਾਵਾ।
ਇਧਰ ਐਮੀ 617 ਆਈਡੀ ਚਾ ਚੈਨਲ ਦੀ YouTube ਦੀ ਆਈਡੀ।
ਠੀਕ ਆ, ਤੇ ਲੱਕੀ ਵੀਰੇ ਦੇ ਢਾਬੇ ਤੇ ਜਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਢਾਬਾ ਵੀਰੇ ਦਾ। ਠੀਕ ਆ, ਆ ਕੇ ਗਾਇਸ ਤੇ ਅਗਲੀ ਵੀਡੀਓ
ਬਾਕੀ ਆ ਬਾਈ ਦਾ ਫਿਲਹਾਲ ਦੀ ਆਈਡੀ।
ਲਾਈਕ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਹਿ ਦੇ ਮਾੜਾ
ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਠੀਕ ਆ?
ਆਈਡੀ ਸੀ
ਅਗਲੀ ਵੀਡੀਓ 'ਚ ਵਧੀਆ ਲੈ ਕੇ ਆਵਾਂਗੇ ਸਾਰੇ ਜਾਣੇ।
ਐਮੀ 617 ਦੀ ਸਬਸਕ੍ਰਾਈਬ ਕਰੋ, ਐਮੀ ਬੱਲੇ ਮੇਰੇ
ਠੀਕ ਆ, ਬਾਏ ਬਾਏ।
ਐਮੀ 617 ਬਾਈ ਦਾ ਆਈਡੀ ਆ ਜੀ ਔਰ ਗੁਰਪ੍ਰੀਤ ਦਾ ਜੀ ਵੀ ਆਈਡੀ ਆ, ਲਾਈਕ ਕਰ ਦਿਓ। ਠੀਕ ਆ ਜੀ, ਸਬਸਕ੍ਰਾਈਬ ਵੀ ਕਰ ਦਿਓ।
ਸਬਸਕ੍ਰਾਈਬ ਵੀ ਕਹਿ ਦੇ। ਠੀਕ ਹੈ ਜੀ, ਬਾਏ।